ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique ਚੈਨਲ ਤੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਜਿਹੜਾ ਸਿਲਾਈ ਦਾ ਕੋਰਸ ਹੈਗਾ ਆ, ਉਹ ਆਪਣੇ YouTube channel ਤੇ ਚੱਲ ਰਿਹਾ ਆ। ਤੇ ਉਹਦੇ ਵਿੱਚ ਆਪਾਂ ਜਿਹੜੀ ਅੱਜ ਨਵੀਂ ਕਲਾਸ ਲੈ ਕੇ ਆਏ ਆ, ਕਿਉਂਕਿ ਕਈ ਭੈਣਾਂ ਹੈਗੀਆਂ ਜਿਨ੍ਹਾਂ ਨੂੰ ਸਭ ਕੁਝ ਪਤਾ, ਥੋੜ੍ਹੀ ਬਹੁਤੀ ਨੌਲੇਜ ਹੈਗੀ ਹੈ ਨਾ ਇੰਚੀ ਟੇਪ ਬਾਰੇ, ਮਸ਼ੀਨ ਬਾਰੇ ਜਾਂ ਸਿਲਾਈ ਬਾਰੇ। ਔਰ ਕਈ ਜਿਹੜੇ ਹੈਗੇ ਆ ਜਿਹੜੇ ਬਿਲਕੁਲ ਜ਼ੀਰੋ ਤੋਂ ਸਟਾਰਟ ਕਰ ਰਹੇ ਆ। ਔਰ ਜਿਹੜੇ ਜ਼ੀਰੋ ਤੋਂ ਸਟਾਰਟ ਕਰਦੇ ਆ, ਕਈ ਵਾਰ ਕੀ ਹੁੰਦਾ ਕਿ ਜਿਨ੍ਹਾਂ ਨੂੰ ਇੰਚੀ ਟੇਪ ਬਾਰੇ ਜਾਂ ਮਸ਼ੀਨ ਬਾਰੇ ਬਿਲਕੁਲ ਵੀ ਪਤਾ ਨਹੀਂ ਹੁੰਦਾ, ਮਸ਼ੀਨ 'ਚ ਧਾਗਾ ਕਿਵੇਂ ਪਾਉਣਾ ਉਹ ਵੀ ਨਹੀਂ ਪਤਾ, ਜਾਂ ਇੰਚੀ ਟੇਪ ਦੇ ਵਿੱਚ ਆਪਾਂ ਅੱਧਾ ਪੌਣਾ ਇੰਚ ਕਿੰਨਾ ਲੈਣਾ ਹੈ ਹਨਾ, ਉਸ ਚੀਜ਼ ਦੀ ਬਿਲਕੁਲ ਨੌਲੇਜ ਨਹੀਂ ਹੁੰਦੀ। ਕਿਉਂਕਿ ਆਪਾਂ ਇਹ ਜਿਹੜਾ ਸਿਲਾਈ ਕੋਰਸ ਕਰ ਰਹੇ ਹਾਂ, ਬਿਲਕੁਲ ਜ਼ੀਰੋ ਤੋਂ ਜਿਹੜੇ ਸਟਾਰਟ ਕਰ ਰਹੇ ਆ, ਖਾਸ ਕਰ ਉਹਨਾਂ ਵਾਸਤੇ ਹੈਗਾ, ਤਾਂ ਕਿ ਜਿਹੜੇ ਆ ਭੈਣਾਂ ਆ ਘਰ ਦੇ ਵਿੱਚ ਬੈਠ ਕੇ ਸਿੱਖ ਸਕਣ, ਹੈ ਨਾ। ਤੇ ਅੱਜ ਅਸੀਂ ਤੁਹਾਡੇ ਲਈ ਜਿਹੜੀ ਇੱਕ ਇਨਫੋਰਮੇਸ਼ਨ ਵਾਲੀ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਮੇਜ਼ਰਮੈਂਟ ਟੇਪ ਦੇ ਬਾਰੇ ਵਿੱਚ ਨੌਲੇਜ ਦਵਾਂਗੇ ਔਰ ਸਿਲਾਈ ਮਸ਼ੀਨ ਦੇ ਵਿੱਚ ਧਾਗਾ ਕਿੱਦਾਂ ਪਾਉਣਾ ਸਿੰਪਲ ਸਿਲਾਈ ਮਸ਼ੀਨ ਦੇ ਵਿੱਚ, ਠੀਕ ਹੈ, ਉਹਦੇ ਬਾਰੇ ਆਪਾਂ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਇੰਚੀ ਟੇਪ ਬਾਰੇ। ਇੰਚੀ ਟੇਪ ਦਾ ਜਿਹੜਾ ਹੁੰਦਾ ਆ, ਤੁਸੀਂ ਇੱਥੋਂ ਤੁਸੀਂ 1 ਇੰਚ ਹੁੰਦਾ ਇਹ, ਠੀਕ ਹੈ। ਇੱਧਰ ਕਿਉਂਕਿ ਇਹ ਜਿਹੜਾ ਕਲਿੱਪ ਜਿਹਾ ਲੱਗਾ ਹੋਇਆ ਇਹਨੂੰ ਛੱਡ ਦਿੰਦੇ ਆਪਾਂ, ਇਹ ਜਿਹੜਾ ਹੁੰਦਾ ਹੈ ਸਾਡਾ 1 ਇੰਚ, ਠੀਕ ਹੈ। ਇਹ ਇਸ ਵੱਡੀ ਲਾਈਨ ਤੋਂ ਲੈ ਕੇ ਦੂਸਰੀ ਵੱਡੀ ਲਾਈਨ ਦੇ ਤੱਕ ਸਾਡਾ ਜਿਹੜਾ 1 ਇੰਚ ਬਣ ਜਾਂਦਾ ਹੈ। ਔਰ ਅਗਰ ਅਸੀਂ ਅੱਧਾ ਇੰਚ ਕਹਿਣਾ ਹੈ ਜਾਂ ਹਾਫ ਕਹਿਣਾ ਹੈ, ਤਾਂ ਤੁਸੀਂ ਕੀ ਕਹਿਣਾ ਹੈ, 1, 2, 3, 4, ਇਹ ਜਿਹੜੀ ਚੌਥੀ ਹਾਫ ਲਾਈਨ ਹੈ ਇੱਥੇ ਤੱਕ ਸਾਡਾ ਜਿਹੜਾ ਅੱਧਾ ਇੰਚ ਹੋਣਾ ਹੈ, ਠੀਕ ਹੈ। 1 ਤੋਂ ਲੈ ਕੇ ਦੂਸਰੀ ਅੱਧੀ ਲਾਈਨ ਤੱਕ ਸਾਡਾ ਅੱਧਾ ਇੰਚ ਹੋਣਾ ਆ। ਔਰ ਜਿਹੜਾ ਆਪਾਂ ਸਵਾ ਇੰਚ ਕਹਿੰਦੇ ਆ ਜਾਂ ਸਵਾ, ਠੀਕ ਹੈ, ਉਹ ਕੀ ਹੁੰਦਾ ਹੈ, ਜਿੰਨਾ ਵੀ ਤੁਸੀਂ ਨੰਬਰ ਬੋਲਿਆ, ਮੰਨ ਲਓ 1.25 ਬੋਲਿਆ, ਤਾਂ ਉਹਦੇ ਉੱਪਰ ਆਪਾਂ ਨੇ 2 ਪੁਆਇੰਟ ਉੱਤੇ ਲੈ ਲੈਣੇ, ਠੀਕ ਹੈ। 2 ਪੁਆਇੰਟ ਉੱਪਰ ਜਿਹੜਾ ਹੁੰਦਾ ਉਹਨੂੰ ਸਵਾ ਕਹਿੰਦੇ ਆ। ਮੰਨ ਲਓ 3.25 ਹੈ ਤਾਂ 3 ਤੋਂ 2 ਪੁਆਇੰਟ ਉੱਪਰ, 4.25 ਤਾਂ 4 ਤੋਂ 2 ਪੁਆਇੰਟ ਉੱਪਰ। ਇਸ ਤਰ੍ਹਾਂ ਆਪਾਂ ਇਹਨੂੰ ਸਵਾ ਦੇ ਵਿੱਚ ਗਿਣਨਾ ਹੈ। ਹੁਣ ਇਹ ਸਾਡਾ ਸਵਾ ਵੀ ਹੋ ਗਿਆ ਔਰ ਡੇਢ ਵੀ ਹੋ ਗਿਆ। ਇੱਕ ਹੁੰਦਾ ਆ 1.75। 1.75 ਮਤਲਬ ਪੌਣ ਜਿਹਦੇ ਵਿੱਚ ਹੁੰਦੀ, ਠੀਕ ਹੈ, ਮਤਲਬ ਕਿ 2 ਤੋਂ 2 ਪੁਆਇੰਟ ਘੱਟ। ਜਿਵੇਂ ਆਪਾਂ ਮੰਨ ਲਓ ਟਾਈਮ ਦੇਖਦੇ ਹਾਂ, ਉਸੇ ਤਰ੍ਹਾਂ ਪੌਣ ਦਾ ਮਤਲਬ ਹੈਗਾ ਕਿ 2 ਤੋਂ 2 ਪੁਆਇੰਟ ਆਪਾਂ ਨੇ ਘੱਟ ਲੈਣੇ ਆ, ਠੀਕ ਹੈ। 2 ਗਿਣ ਹੋਣਾ ਬਟ ਪੌਣੇ ਆ ਤਾਂ 2 ਪੁਆਇੰਟ ਘੱਟ। ਇਹਨੂੰ ਤੁਸੀਂ ਲਿਖਣਾ ਕਿੱਦਾਂ ਹੈ, ਜਦੋਂ ਤੁਸੀਂ ਨਾਪ ਲਿਖਦੇ ਆ ਦੋ ਤਰੀਕਿਆਂ ਦੇ ਨਾਲ ਲਿਖ ਸਕਦੇ ਆ। ਇੱਕ ਤਾਂ ਹੁੰਦਾ ਹੈ 0.25, ਠੀਕ ਹੈ। ਮੰਨ ਲਓ ਕਿ ਤੁਸੀਂ 3.25 ਲਿਖਿਆ ਹੈ ਨਾਪ, ਤਾਂ ਉਹ ਕੀ ਹੋਣਾ ਹੈ, 3.25 ਇੰਚ। ਇਹਨੂੰ ਤੁਸੀਂ ਇੱਦਾਂ ਵੀ ਲਿਖ ਸਕਦੇ ਹੋ 3 1/4, ਠੀਕ ਹੈ। 3 ਦਾ 1/4 ਹਿੱਸਾ, 1/4 ਹਿੱਸਾ ਕੀ ਹੋਣਾ 3 ਦਾ, 2 ਪੁਆਇੰਟ ਉੱਪਰ, ਠੀਕ ਹੈ। ਔਰ ਫਿਰ ਇਸੇ ਤਰ੍ਹਾਂ ਜਿਹੜਾ ਅੱਧਾ ਆ ਉਹਨੂੰ ਤੁਸੀਂ ਲਿਖਣਾ ਹੈ 0.50। 50, ਸਪੋਜ਼ ਤੁਸੀਂ ਇੱਥੇ 4.50 ਮੰਨ ਲਓ, ਇਹ ਹੋ ਗਿਆ ਸਾਡਾ 4.5 ਇੰਚ। ਔਰ ਇਹਨੂੰ ਦੂਸਰੀ ਤਰ੍ਹਾਂ ਕਿੱਦਾਂ ਲਿਖਣਾ ਤੁਸੀਂ, 4 ਦਾ ਹਾਫ, ਠੀਕ ਹੈ। ਇਹ ਹੋ ਗਿਆ 4.5। 4.5 ਕਿੱਥੇ ਹੁੰਦਾ ਸਾਡਾ? ਇੱਥੋਂ 4 ਤੋਂ 1, 2, 3, 4, 4 ਪੁਆਇੰਟ ਜਿਹੜਾ ਅੱਗੇ ਜਾ ਕੇ ਜਿਹੜੀ ਸੈਂਟਰ ਵਾਲੀ ਹਾਫ ਲਾਈਨ ਹੈ ਉੱਥੇ ਤੱਕ। ਔਰ ਉਸ ਤੋਂ ਬਾਅਦ ਆਂਦਾ ਹੈਗਾ 0.75। ਮੰਨ ਲਓ ਤੁਸੀਂ ਇੱਥੇ ਲਿਖਦੇ ਆ 5.75, ਇਹ ਸਾਡਾ ਕਿੰਨਾ ਹੋ ਗਿਆ? 5.75 ਇੰਚ। ਔਰ 5.75 ਇਹਨੂੰ ਤੁਸੀਂ ਇਦਾਂ ਵੀ ਲਿਖ ਸਕਦੇ ਹੋ 5 ਦਾ 3/4, 5 ਦਾ 3/4, 1, 2, 3, 3/4 ਇੱਥੇ ਹੋ ਗਿਆ ਚੌਥਾ ਹਿੱਸਾ। ਤਾਂ ਆਪਾਂ ਇਸ ਤਰ੍ਹਾਂ ਵੀ ਲਿਖ ਸਕਦੇ ਹਾਂ, ਠੀਕ ਹੈ ਜੀ। ਤੇ ਇਹ ਹੋ ਗਈ ਸਾਡੀ ਇੰਚੀ ਟੇਪ ਦੀ। ਔਰ ਇਹਦੇ ਵਿੱਚ ਇੱਕ ਕੀ ਹੁੰਦਾ ਹੈ ਕਿ ਅਗਰ ਤੁਸੀਂ ਵੈਸੇ ਤਾਂ ਫੁੱਟ ਦਾ ਇਹਦੇ ਵਿੱਚ ਕੱਪੜੇ ਦੇ ਵਿੱਚ ਕੋਈ ਹੈ ਨਹੀਂਗਾ ਕਿ ਆਪਾਂ ਨਾਪਣਾ ਹੁੰਦਾ ਆ। ਵੈਸੇ ਤੁਹਾਨੂੰ ਜਸਟ ਨੌਲੇਜ ਲਈ ਦੱਸ ਦਿੰਦੇ ਆ ਕਿ ਜਿਹੜਾ ਇਹ 12 ਇੰਚ ਹੁੰਦਾ ਆ, 12 ਇੰਚ ਤੇ ਸਾਡਾ 1 ਫੁੱਟ ਬਣਦਾ ਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਜਦੋਂ ਕੱਪੜਾ ਨਾਪਣਾ ਆ, ਠੀਕ ਹੈ, ਕੱਪੜਾ ਨਾਪਦੇ ਹੁੰਦੇ ਆਪਾਂ ਮੀਟਰਾਂ ਦੇ ਵਿੱਚ, ਤਾਂ ਉਹ ਤੁਹਾਨੂੰ ਅਗਰ ਨਹੀਂ ਪਤਾ ਕਿ ਆਪਾਂ ਨੇ ਕਿੰਨਾ ਜਿਹੜਾ ਕੱਪੜੇ ਦੀ ਲੈਂਥ ਆ ਮੀਟਰ ਦੇ ਹਿਸਾਬ ਨਾਲ ਕਿੱਦਾਂ ਦੇਖਣੀ ਹੈ, ਤਾਂ ਇਹ ਦੂਸਰੀ ਸਾਈਡ ਦੇ ਵਿੱਚ ਇਹ ਦੇਖੋ, ਇੱਕ ਸਾਈਡ ਸਾਡੇ ਕੀ ਲਿਖਿਆ ਹੋਇਆ? ਇੰਚ ਲਿਖਿਆ ਹੋਇਆ, ਔਰ ਦੂਜੀ ਸਾਈਡ ਜਿਹੜੇ ਬਰੀਕ ਨੰਬਰ ਹੈਗਾ ਇਹ ਸਾਡੇ ਸੈਂਟੀਮੀਟਰ ਆ, ਠੀਕ ਹੈ ਜੀ। ਤੇ ਤੁਹਾਨੂੰ ਪਤਾ ਹੀ ਹੋਣਾ ਕਿ 1 ਮੀਟਰ ਦੇ ਵਿੱਚ 100 ਸੈਂਟੀਮੀਟਰ ਹੁੰਦੇ ਆ। ਤਾਂ ਆਪਾਂ ਇਸ ਤਰ੍ਹਾਂ ਰੱਖ ਲੈਣਾ, ਇਸ ਸਿਰੇ ਤੋਂ ਸ਼ੁਰੂ ਕਰਕੇ ਇਹ ਦੇਖੋ ਇੱਧਰ, ਇਹ ਸਾਡਾ ਇੱਥੇ 100 ਸੈਂਟੀਮੀਟਰ ਜਿੱਥੇ ਆਂਦਾ ਆ ਉੱਥੇ ਆਂਦਾ ਹੈ ਸਾਡਾ 39 ਇੰਚ, ਠੀਕ ਹੈ। 39 ਇੰਚ ਦਾ ਸਾਡਾ 1 ਮੀਟਰ ਹੁੰਦਾ। ਅਗਰ ਤੁਸੀਂ ਕੱਪੜੇ ਦੀ ਲੈਂਥ ਦੇਖਣੀ ਹੈ ਤਾਂ ਇਸ ਤਰ੍ਹਾਂ ਤੁਸੀਂ 39 ਇੰਚ ਤੱਕ ਨਾਪ ਕੇ ਕੱਪੜੇ ਦੀ ਜਿਹੜੀ ਲੈਂਥ ਆ ਉਹ ਚੈੱਕ ਕਰ ਸਕਦੇ ਆ ਕਿ ਕਿੰਨੇ ਮੀਟਰ ਸਾਡਾ ਕੱਪੜਾ ਜਿਹੜਾ ਹੈਗਾ ਹੈ, ਠੀਕ ਹੈ ਜੀ। ਇਹ ਤਾਂ ਹੋ ਗਿਆ ਸਾਡਾ ਮੀਟਰ ਬਾਰੇ। ਤੇ ਹੁਣ ਆਪਾਂ ਕਰਾਂਗੇ ਸਿਲਾਈ ਮਸ਼ੀਨ ਦੇ ਵਿੱਚ ਥ੍ਰੈਡਿੰਗ ਕਿੱਦਾਂ ਕਰਨੀ ਆ, ਥ੍ਰੈਡ ਕਿੱਦਾਂ ਯੂਜ਼ ਕਰਨੇ ਆ, ਉਹ ਤੁਹਾਨੂੰ ਦੱਸਾਂਗੇ। ਤੇ ਆਓ ਹੁਣ ਆਪਾਂ ਚੱਲਦੇ ਆਂ ਸਿਲਾਈ ਮਸ਼ੀਨ ਦੇ ਉੱਤੇ ਤੇ ਉਹ ਤੁਹਾਨੂੰ ਦਿਖਾਉਂਦੇ ਆ ਕਿ ਸਿੰਪਲ ਮਸ਼ੀਨ ਦੇ ਵਿੱਚ ਜਿਹੜੇ ਥ੍ਰੈਡ ਹੈਗੇ ਆ ਉਹ ਕਿਵੇਂ ਪਾਣੇ ਆ। ਹੁਣ ਆਪਾਂ ਜਿਹੜਾ ਮਸ਼ੀਨ ਸਿੰਪਲ ਮਸ਼ੀਨ ਹੈਗੀ ਆ ਉਹਦੇ ਵਿੱਚ ਥ੍ਰੈਡਿੰਗ ਕਰਨੀ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਆਪਾਂ ਨੇ ਥ੍ਰੈਡ ਯੂਜ਼ ਕਰਨਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਇਸ ਤਰ੍ਹਾਂ ਦੇ ਦੋ ਜਿਹੜੇ ਹੋਲ ਹੁੰਦੇ ਆ ਜਿਹਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਰੀਲ ਨੂੰ ਪਾ ਲੈਣਾ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਇੱਥੇ ਰੀਲ ਪਾਵਾਂਗੇ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਥ੍ਰੈਡ ਲੰਘਾਉਣਾ ਹੈ, ਠੀਕ ਹੈ। ਇਸ ਤੋਂ ਬਾਅਦ ਆਪਾਂ ਨੇ ਆ ਜਿਹੜੀਆਂ ਦੋ ਪਲੇਟਸ ਹੁੰਦੀਆਂ ਜਿਹਦੇ ਵਿੱਚੋਂ ਆਪਾਂ ਨੇ ਧਾਗਾ ਟਾਈਟ ਜਾਂ ਢਿੱਲਾ ਕਰਨਾ ਹੁੰਦਾ, ਠੀਕ ਹੈ, ਇਹਨੂੰ ਟੈਂਸ਼ਨ ਕਹਿੰਦੇ ਆ। ਔਰ ਇਹਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਲੰਘਾ ਕੇ ਇਹ ਜਿਹੜੀ ਡੰਡੀ ਹੈ ਇਹਦੇ ਅੰਦਰ ਸਾਈਡ ਧਾਗਾ ਕਰ ਲੈਣਾ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦੇ ਵਿੱਚ, ਉਸ ਤੋਂ ਬਾਅਦ ਇੱਥੋਂ ਫਿਰ ਪਲੇਟਾਂ ਦੇ ਵਿੱਚ ਲੰਘਾਉਣਾ ਹੈ। ਹੁਣ ਉਸ ਤੋਂ ਬਾਅਦ ਜਿਹੜਾ ਇਹ ਵਾਲਾ ਛੇਕ ਹੈ ਇਹਦੇ ਵਿੱਚੋਂ ਆਪਾਂ ਨੇ ਥ੍ਰੈਡ ਨੂੰ ਲੰਘਾ ਲੈਣਾ ਹੈ ਐਦਾਂ, ਠੀਕ ਹੈ। ਔਰ ਇਸ ਤੋਂ ਬਾਅਦ ਇਹ ਜਿਹੜੀ ਕੁੰਡੀ ਜਿਹੀ ਬਣੀ ਹੈ, ਇਹਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਧਾਗਾ ਅੰਦਰ ਕਰ ਲੈਣਾ ਹੈ। ਔਰ ਹੁਣ ਆਪਾਂ ਨੇ ਜੋ ਸੂਈ ਦੇ ਵਿੱਚੋਂ ਧਾਗਾ ਪਾਣਾ ਹੈ, ਠੀਕ ਹੈ, ਇਸ ਸਾਈਡ ਤੋਂ ਧਾਗਾ ਪਾਵਾਂਗੇ ਔਰ ਇਸ ਸਾਈਡ ਨੂੰ ਆਪਾਂ ਨੇ ਬਾਹਰ ਕੱਢ ਲੈਣਾ ਹੈ। ਇਹ ਜਿਹੜਾ ਤੁਹਾਡਾ ਸਿਲਾਈ ਮਸ਼ੀਨ ਦੀ ਜਿਹੜੀ ਸੂਈ ਹੁੰਦੀ ਹੈ, ਇਹਦਾ ਛੇਕ ਬਿਲਕੁਲ ਇਸ ਤਰ੍ਹਾਂ ਸਿੱਧਾ ਹੋਣਾ ਚਾਹੀਦਾ, ਜਿਹਦੇ ਵਿੱਚ ਧਾਗਾ ਸਿੱਧਾ। ਅਗਰ ਤੁਹਾਡਾ ਹਲਕਾ ਜਿਹਾ ਵੀ ਟੇਢਾ ਹੋ ਗਿਆ ਤਾਂ ਜਿਹੜੀ ਮਸ਼ੀਨ ਹੈ ਉਹ ਧਾਗਾ ਤੋੜਨ ਲੱਗ ਜਾਂਦੀ, ਠੀਕ ਹੈ ਜੀ। ਇਹ ਹੋ ਗਿਆ, ਆਪਾਂ ਨੇ ਸਿਲਾਈ ਮਸ਼ੀਨ ਦੇ ਉੱਪਰਲੀ ਸਾਈਡ ਤੋਂ ਥ੍ਰੈਡ ਪਾ ਲਿਆ। ਸਭ ਤੋਂ ਪਹਿਲਾਂ ਇੱਥੇ ਨੰਬਰ 1, ਨੰਬਰ 2 ਤੇ ਟੈਂਸ਼ਨ ਵਾਲੀਆਂ ਪਲੇਟਸ ਦੇ ਵਿੱਚ, ਨੰਬਰ 3 ਤੇ ਇਹ ਵਾਲੇ ਛੇਕ ਦੇ ਵਿੱਚ, ਨੰਬਰ 4 ਤੇ ਇੱਥੋਂ ਤੇ ਨੰਬਰ 5 ਤੇ ਆਪਾਂ ਨੇ ਸੂਈ ਦੇ ਵਿੱਚੋਂ ਧਾਗਾ ਕੱਢ ਲੈਣਾ। ਉਸ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਦੱਸਾਂਗੇ ਕਿ ਫਿਰਕੀ ਦੇ ਵਿੱਚ ਜਿਹੜੀ ਕਿੱਦਾਂ ਪਾਣੀ ਹੈ ਡੱਬੀ ਦੇ ਵਿੱਚ। ਇਹ ਹੁੰਦੀ ਹੈ ਡੱਬੀ ਔਰ ਇਹ ਹੁੰਦੀ ਹੈ ਫਿਰਕੀ, ਠੀਕ ਹੈ। ਇਹਨੂੰ ਆਪਾਂ ਨੇ ਇਸ ਤਰ੍ਹਾਂ ਰੱਖਣਾ, ਇਹ ਵਾਲੀ ਸਾਈਡ ਨੂੰ ਇਦਾਂ ਕਰਕੇ ਇਹਦੇ ਵਿੱਚ ਪਾ ਕੇ, ਉਸ ਤੋਂ ਬਾਅਦ ਇਹ ਵਾਲੀ ਜਿਹੜੀ ਚੀਜ਼ ਆ, ਇਹਦੇ ਵਿੱਚੋਂ ਆਪਾਂ ਨੇ ਥ੍ਰੈਡ ਨੂੰ ਲੰਘਾ ਕੇ ਇਦਾਂ ਕੱਢ ਲੈਣਾ ਆ। ਤੁਹਾਡਾ ਜਿਹੜਾ ਧਾਗਾ ਹੈ ਜ਼ਿਆਦਾ ਟਾਈਟ ਜਾਂ ਜ਼ਿਆਦਾ ਢਿੱਲਾ ਨਹੀਂ ਹੋਣਾ ਚਾਹੀਦਾ। ਜ਼ਿਆਦਾ ਢਿੱਲਾ ਹੋਊਗਾ ਤਾਂ ਤੁਹਾਡੀ ਜਿਹੜੀ ਸਿਲਾਈ ਹੈਗੀ ਹੈ ਨਾ, ਕੱਪੜੇ ਤੇ ਸਿਲਾਈ ਲਗਾਉਂਦੇ ਆ, ਉਹਦੇ ਵਿੱਚ ਦਾਣਾ ਆਊਗਾ। ਜ਼ਿਆਦਾ ਟਾਈਟ ਕਰੋਗੇ ਤਾਂ ਜਿਹੜੀ ਸੀਣ ਆ ਉਹ ਖਿੱਚਵੀਂ ਆਊਗੀ, ਕੱਪੜਾ ਇਕੱਠਾ ਹੋਊਗਾ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਪਾ ਕੇ ਹੁਣ ਜਦੋਂ ਅਸੀਂ ਇਹਨਾਂ ਨੂੰ ਸ਼ਟਲ ਦੇ ਵਿੱਚ ਪਾਣਾ ਹੈ, ਠੀਕ ਹੈ, ਇਸ ਤਰ੍ਹਾਂ ਸ਼ਟਲ ਦੇ ਵਿੱਚ ਪਾਣਾ, ਤਾਂ ਤੁਸੀਂ ਕੀ ਕਰਨਾ ਆ, ਜਿਹੜੀ ਇਹ ਵਾਲੀ ਇੱਥੇ ਇੱਕ ਛੋਟੀ ਜਿਹੀ ਪਲੇਟ ਹੁੰਦੀ ਹੈ ਇਸ ਤਰ੍ਹਾਂ, ਇਹਨੂੰ ਇਦਾਂ ਚੱਕ ਲੈਣਾ ਹੈ, ਠੀਕ ਹੈ। ਹੁਣ ਆਪਾਂ ਨੇ ਮਸ਼ੀਨ ਦੇ ਹੇਠਾਂ ਤੋਂ ਇਦਾਂ, ਆਹ ਦੇਖੋ, ਇੱਥੇ ਆ ਜਿਹੜੀ ਫਿਰਕੀ ਦੀ ਜਿਹੜਾ ਵਿੱਚ ਸੈਂਟਰ ਦੇ ਵਿੱਚ ਡੱਬੀ 'ਚ ਛੇਕ ਹੈਗਾ, ਉਹਨੂੰ ਆਹ ਵਾਲੇ ਦੇ ਵਿੱਚ ਪਾ ਕੇ ਔਰ ਆਹ ਜਿਹੜੀ ਚੀਜ਼ ਹੈਗੀ ਇਹਦੀ ਡੰਡੀ ਇਹਦੇ ਵਿੱਚ ਪਾਣੀ ਆ ਔਰ ਫਿਰ ਇਹਨੂੰ ਬੰਦ ਕਰ ਲੈਣਾ ਹੈ। ਹੁਣ ਉਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਇਹ ਧਾਗੇ ਨੂੰ ਇਸ ਤਰ੍ਹਾਂ ਫੜ ਲੈਣਾ ਆ ਔਰ ਮਸ਼ੀਨ ਨੂੰ ਇਦਾਂ ਹਲਕਾ ਜਿਹਾ ਚਲਾਉਣਾ ਹੈ। ਇਸ ਤਰ੍ਹਾਂ ਸਾਡਾ ਜਿਹੜਾ ਫਿਰਕੀ ਦਾ ਧਾਗਾ ਆ ਉਹ ਬਾਹਰ ਆ ਜਾਣਾ, ਠੀਕ ਹੈ। ਇਹ ਆਪਾਂ ਨੇ ਅਲੱਗ-ਅਲੱਗ ਥ੍ਰੈਡ ਪਾਏ ਤਾਂ ਕਿ ਤੁਹਾਨੂੰ ਜਿਹੜਾ ਇਹਨਾਂ ਦਾ ਪਤਾ ਲੱਗ ਜਾਵੇ ਕਿ ਕਿਹੜਾ ਕਿਸ ਤਰ੍ਹਾਂ ਦਾ ਧਾਗਾ ਆ, ਠੀਕ ਹੈ, ਨਿਕਲਣਾ। ਇਹ ਸਾਡਾ ਫਿਰਕੀ ਦਾ ਧਾਗਾ ਹੈ ਔਰ ਇਹ ਸਾਡਾ ਉੱਪਰ ਤੋਂ ਮਸ਼ੀਨ ਦਾ ਥ੍ਰੈਡ ਹੈਗਾ, ਠੀਕ ਹੈ। ਇਸ ਤਰ੍ਹਾਂ ਤੁਸੀਂ ਮਸ਼ੀਨ ਦੇ ਵਿੱਚ ਥ੍ਰੈਡ ਪਾ ਕੇ ਸਿਲਾਈ ਕਰ ਸਕਦੇ ਹੋ। ਤੇ ਅੱਜ ਦੀ ਜਿਹੜੀ ਵੈਸੇ ਵੀਡੀਓ ਹੈਗੀ, ਖਾਸ ਕਰ ਜਿਹੜੀਆਂ ਜ਼ੀਰੋ ਤੋਂ ਸਟਾਰਟ ਕਰ ਰਹੀਆਂ ਉਹਨਾਂ ਭੈਣਾਂ ਲਈ ਬਿਲਕੁਲ ਸਪੈਸ਼ਲ ਜਿਹੀ ਹੈਗੀ ਹੈ, ਖਾਸ ਹੈਗੀ ਹੈ, ਤਾਂ ਕਿ ਜਿਹੜੀਆਂ ਉਹ ਭੈਣਾਂ ਵੀ ਹੈਗੀਆਂ ਇਸ ਤਰ੍ਹਾਂ ਸਿਲਾਈ ਕਰ ਸਕਣ। ਔਰ ਤੁਹਾਡੇ ਲਈ ਅਸੀਂ ਇਹ ਵੀਡੀਓ ਤਾਂ ਲੈ ਕੇ ਆਏ ਹਾਂ ਕਿਉਂਕਿ ਆਪਾਂ ਕਟਿੰਗ ਦੇ ਨਾਲ ਨਾਲ ਸਿਲਾਈ ਦਾ ਵੀ ਦੱਸਣਾ ਹੈ ਤੁਹਾਨੂੰ, ਔਰ ਤਾਂ ਕਿ ਜਿਨ੍ਹਾਂ ਨੂੰ ਮਸ਼ੀਨ ਦੇ ਵਿੱਚ ਧਾਗਾ ਪਾਣਾ ਨਹੀਂ ਆਉਂਦਾ ਹੈਗਾ, ਉਹ ਇਹ ਚੀਜ਼ਾਂ ਸਿੱਖ ਲੈਣ ਔਰ ਬਾਅਦ ਵਿੱਚ ਆਪਣੀ ਜਿਹੜੀ ਹੈ ਸਿਲਾਈ ਹੈ ਉਹ ਸ਼ੁਰੂ ਕਰ ਸਕਣ। ਤੇ ਹੋਪ ਤੁਹਾਨੂੰ ਅੱਜ ਦੀ ਇਹ ਵੀਡੀਓ ਜਿਹੜੀ ਵਧੀਆ ਲੱਗੀ ਹੋਊਗੀ। ਔਰ ਜਿਨ੍ਹਾਂ ਨੇ ਹਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਆ, ਜਲਦੀ ਤੋਂ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਵੀ ਕਿਸੇ ਨੂੰ ਨੌਲੇਜ ਮਿਲ ਸਕੇ, ਹੋਰ ਵੀ ਕੋਈ ਇਸ ਚੀਜ਼ ਦਾ ਫਾਇਦਾ ਉਠਾ ਸਕੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ ਕਿਉਂਕਿ ਤੁਹਾਡੇ ਕਮੈਂਟ ਜਿਹੜੇ ਆ ਉਹ ਸਾਨੂੰ ਹੌਸਲਾ ਦਿੰਦੇ ਆ ਕਿ ਅਸੀਂ ਗਾਂਹ ਹੋਰ ਕਿੱਦਾਂ ਦੀਆਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਈਏ। ਤੇ thank you for watching Kaur Boutique channel.